ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇੱਕ ਨਾ ਗੁਰਬਾਣੀ ਦੀ ਤੁਕ ਹੈ ਹੰਕਾਰ ਦੇ ਮੁਤੱਲਕ। ਜਦੋਂ ਬੰਦਾ ਜਿਹਦੇ 'ਚ ਕੋਈ ਗੁਣ ਨਹੀਂ ਹੁੰਦੇ, ਉਹ ਜਦੋਂ ਇੰਨਾ ਹੰਕਾਰ ਕਰਦਾ, ਉਹਦੇ ਮੁਤੱਲਕ ਗੁਰੂ ਨਾਨਕ ਸਾਹਿਬ ਕਹਿੰਦੇ ਨੇ, "ਨਾਨਕ ਦੇ ਨਰ ਅਸਲ ਖਰ, ਜੋ ਬਿਨ ਗੁਣ ਗਰਬ ਕਰੰਤਾ।" ਮਤਲਬ ਜਿਹੜਾ ਬਿਨਾਂ ਗੁਣ ਤੋਂ ਹੰਕਾਰ ਕਰਦਾ ਨਾ ਆਦਮੀ, ਉਹ ਖੋਤਾ ਹੁੰਦਾ। ਜਿਹੜਾ ਖਰ ਸ਼ਬਦ ਵਰਤਿਆ ਗਿਆ ਨਾ ਇਸ ਤੁਕ ਦੇ ਵਿੱਚ, ਉਹ ਖੋਤਾ ਵਾ। ਮੈਂ ਸ਼ਬਦ ਵਰਤਣਾ ਨਹੀਂ ਚਾਹੁੰਦਾ ਸੀ, ਲੇਕਿਨ ਜਿਸ ਢੰਗ ਦੇ ਨਾਲ ਭਗਵੰਤ ਮਾਨ ਦੇ ਸਿਰ ਚੜ੍ਹ ਕੇ ਸੱਤਾ ਤੇ ਸ਼ਰਾਬ ਦਾ ਨਸ਼ਾ ਬੋਲ ਰਿਹਾ ਇਸ ਵਕਤ, ਤੌਬਾ ਮੇਰੀ, ਇੰਨਾ ਹੰਕਾਰ ਯਾਰ, ਰੱਬ ਨੂੰ ਜਾਨ ਦੇਣੀ ਭਗਵੰਤ ਮਾਨ, ਤੂੰ ਇਨਸਾਨ ਆ, ਤੂੰ ਖੁਦਾ ਨਹੀਂ ਬਣ ਗਿਆ। ਇਹਨੇ ਪਿਛਲੇ ਕੁਝ ਦਿਨਾਂ ਤੋਂ ਵਿਧਾਨ ਸਭਾ ਦੇ ਅੰਦਰ ਤੇ ਤਰਨ ਤਾਰਨ ਤੋਂ ਲੈ ਕੇ ਤਿੰਨ ਚਾਰ ਵਾਰ ਮੇਰੀ ਤੋਹੀਨ ਕਰਨ ਦੀ ਕੋਸ਼ਿਸ਼ ਕੀਤੀ, ਟਿੱਚਰਾਂ ਕੀਤੀਆਂ ਛੋਟੇ ਪੱਧਰ ਦੀਆਂ, ਜਿਵੇਂ ਜਿਹੜਾ ਇਹਦਾ ਨਾਮ ਆ ਭੰਡ ਟਾਈਪ, ਮਰਾਸੀ ਟਾਈਪ ਟਿੱਚਰਾਂ ਆਪਣੇ ਵਿਰੋਧੀਆਂ ਨੂੰ। ਕੋਈ ਦਲੀਲਬਾਜ਼ੀ ਨਾਲ ਗੱਲ ਨਹੀਂ ਕੀਤੀ। ਔਰ ਜਿਹੜੀ ਟਿੱਚਰ ਮੈਨੂੰ ਤਰਨ ਤਾਰਨ ਤੋਂ ਕੀਤੀ, ਪਹਿਲਾਂ ਆਪਣੇ ਟੱਬਰ ਦਾ ਮਜ਼ਾਕ ਉਡਾਇਆ। ਅਖੇ ਸਾਡੇ ਟੱਬਰ ਦੇ ਵਿੱਚ ਇੱਕ ਰਣਜੀਤ ਸਿੰਘ ਜੀਤਾ ਅੱਧਾ ਕਮਲਾ ਸੀਗਾ। ਉਹ ਜਿਹੜਾ ਅੱਧਾ ਕਮਲਾ ਸੀਗਾ, ਉਹ ਪੁਲਿਸ ਨੂੰ ਦੇਖ ਕੇ ਤੇ ਗਵਾਂਢੀਆਂ ਦੇ ਜਾ ਕੇ ਲੁਕ ਜਾਂਦਾ ਹੁੰਦਾ ਸੀਗਾ। ਇਦਾਂ ਦੀ ਕੋਈ ਜਿੱਦਾਂ ਰੋਜ਼ ਕਹਾਣੀਆਂ ਜਿਹੀਆਂ ਸੁਣਾਉਂਦਾ, ਉਹ ਕਹਾਣੀ ਸੁਣਾਈ। ਦੋਸਤੋ, ਮੈਂ ਕਹਿਣਾ ਚਾਹੁੰਦਾ ਕਿ ਜੋ ਕੁਝ ਮੇਰੇ ਨਾਲ ਪਿਛਲੇ 3.5 ਸਾਲ ਤੋਂ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਬਦਲਾਖੋਰੀ ਕੀਤੀ ਨਾ, ਜੇ ਮੈਂ ਤੁਹਾਡੇ ਨਾਲ ਉਹਦਾ ਟਰੈਕ ਰਿਕਾਰਡ ਸਾਂਝਾ ਕਰਦਾ ਵਾਂ, ਤੁਸੀਂ ਫੈਸਲਾ ਕਰ ਲਿਓ ਕਿ ਇਹ ਬਦਲਾਖੋਰੀ ਆ ਕਿ ਇਹ ਜੈਨੂਅਨ ਕਾਰਵਾਈ ਆ। ਆਹ ਮੇਰੇ ਕੋਲ ਪੂਰਾ ਰਿਕਾਰਡ ਆ ਇਹਦਾ, ਜਿਹੜੇ ਕੇਸ ਮੇਰੇ ਤੇ ਦਰਜ ਹੋਏ ਨੇ, ਮੈਂ ਤੁਹਾਨੂੰ ਸਾਰੇ ਪੜ੍ਹ ਕੇ ਸੁਣਾਉਣਾ ਬਰੀਫਲੀ, ਤੁਸੀਂ ਫੈਸਲਾ ਕਰਨਾ ਵਾ। ਮੇਰੇ ਖਿਲਾਫ ਪਿਛਲੇ 3.5 ਸਾਲ ਤੋਂ ਪੰਜ ਮੁਕੱਦਮੇ ਦਰਜ ਕੀਤੇ ਗਏ ਨੇ। ਜਦੋਂ ਪਹਿਲੇ ਤਿੰਨਾਂ 'ਚ ਮੈਨੂੰ ਅਰੈਸਟ ਨਹੀਂ ਕਰ ਸਕਿਆ ਇਹ, ਮੈਨੂੰ ਐਂਟੀਸਿਪੇਟਰੀ ਬੇਲ ਮਿਲਦੀ ਰਹੀ ਆ, ਤਾਂ ਫਿਰ ਇਹਨੇ ਚੌਥਾ ਮੁਕੱਦਮਾ NDPS ਦਾ ਕੀਤਾ, ਉਹਦੇ ਤੇ ਮੈਂ ਆਉਣਾ ਵਾ। ਪਹਿਲਾ ਮੁਕੱਦਮਾ ਦਰਜ ਕੀਤਾ FIR number 174, 3/9/2022 ਨੂੰ ਪੁਲਿਸ ਸਟੇਸ਼ਨ ਡਿਸਟ੍ਰਿਕਟ ਮੋਹਾਲੀ ਵਿੱਚ। ਦੂਸਰਾ FIR ਦਰਜ ਕੀਤੀ, FIR number 25, 27/4/2023, police station Bhulath, ਤੇ ਜੋ ਵੀ ਧਾਰਾ ਲੱਗਦੀਆਂ ਹੈਗੀਆਂ ਉਹਦੇ 'ਚ ਮੈਨੂੰ ਐਡੀਸ਼ਨਲ ਸੈਸ਼ਨ ਜੱਜ ਕਪੂਰਥਲਾ ਨੇ ਬੇਲ ਦਿੱਤੀ। ਤੀਸਰਾ ਮੁਕੱਦਮਾ ਕੀਤਾ ਦਰਜ FIR number 30, 11/5/2023, ਥਾਣਾ ਭੁਲੱਥ ਅਗੇਨ, 420 ਵਗੈਰਾ ਲਾ ਕੇ। ਇਹ ਬੜਾ ਇੰਟਰਸਟਿੰਗ ਮੁਕੱਦਮਾ, ਇਹਦੇ 'ਚ ਵੀ ਮੈਨੂੰ ਐਂਟੀਸਿਪੇਟਰੀ ਬੇਲ ਮਿਲ ਗਈ ਐਡੀਸ਼ਨਲ ਸੈਸ਼ਨ ਜੱਜ ਕਪੂਰਥਲਾ ਵੱਲੋਂ। ਪਰ ਇਹ ਇੰਟਰਸਟਿੰਗ ਇਸ ਕਰਕੇ ਆ ਕਿ ਇਹ ਮੇਰਾ ਕੋਈ 50 ਸਾਲ ਪੁਰਾਣਾ, ਜਦੋਂ ਮੈਂ ਬੱਚਾ ਸੀਗਾ, ਇੱਕ ਤਬਾਦਲਾ ਸੀ ਮੇਰੇ ਆਪਣੇ ਭੂਆ ਜੀ ਦੇ ਬੇਟੇ ਦੇ ਨਾਲ। ਅੱਛਾ, ਜੇ ਮੇਰੇ ਭੂਆ ਜੀ ਦੇ ਬੇਟੇ ਨੂੰ ਤਕਲੀਫ ਹੁੰਦੀ, ਕੰਪਲੇਂਟ ਹੁੰਦੀ, ਉਹ ਸ਼ਿਕਾਇਤ ਕਰਤਾ ਹੁੰਦਾ ਤਾਂ ਵੀ ਸਮਝ ਆਉਂਦੀ ਸੀਗੀ। ਕਿਸੇ ਨੇ ਸ਼ਿਕਾਇਤ ਨਹੀਂ ਕੀਤੀ ਉਸ ਤਬਾਦਲੇ ਦੀ, 50 ਸਾਲ ਪੁਰਾਣੇ ਤਬਾਦਲੇ ਦੀ। ਜਿਹੜਾ ਸਾਡੇ ਤੋਂ ਬੌਕਰ ਪਾਰਟੀ ਦਾ ਦੋ ਵਾਰ ਜ਼ਮਾਨਤ ਜ਼ਬਤ ਹੋਈ ਆ, ਉਹਦੇ ਕੋਲ ਸ਼ਿਕਾਇਤ ਲਾ ਕੇ ਤੇ ਮੇਰੇ ਖਿਲਾਫ ਮੁਕੱਦਮਾ ਦਰਜ ਕੀਤਾ। ਉਹਦੇ ਵਿੱਚ ਵੀ ਐਂਟੀਸਿਪੇਟਰੀ ਬੇਲ ਹੋ ਗਈ, ਨਹੀਂ ਫੜ ਸਕੇ ਮੈਨੂੰ। ਫਿਰ ਚੌਥਾ ਮੁਕੱਦਮਾ ਦਰਜ ਕੀਤਾ, 9 ਸਾਲ ਪੁਰਾਣਾ NDPS ਦਾ ਕੇਸ, ਤੁਸੀਂ ਸਾਰੇ ਅੱਛੀ ਤਰ੍ਹਾਂ ਜਾਣਦੇ, ਜਿਹਦੇ 'ਚ ਭਗਵੰਤ ਮਾਨ ਨੇ ਮੇਰੇ ਹੱਕ ਵਿੱਚ ਗਵਾਹੀ ਦਿੱਤੀ ਹੋਈ ਆ, ਬਤੌਰ ਮੈਂ ਲੀਡਰ ਆਫ ਆਪੋਜੀਸ਼ਨ ਸੀਗਾ, ਕਿ ਖਹਿਰੇ ਦੇ ਨਾਲ ਬਹੁਤ ਧੱਕਾ, ਵੈਂਡੇਟਾ ਹੋ ਰਿਹਾ, ਮੈਂ ਪਾਰਲੀਮੈਂਟ ਵਿੱਚ ਕੇਸ ਚੱਕੂੰਗਾ। ਫਿਰ ਉਸੇ ਕੇਸ ਵਿੱਚ ਇਸੇ ਘਰ 'ਚ ਆਣ ਕੇ ਚੋਰਾਂ ਵਾਂਗੂ ਸਵੇਰੇ 5:30 ਵਜੇ ਮੈਨੂੰ ਆਣ ਕੇ ਅਰੈਸਟ ਕੀਤਾ।
ਔਰ ਜਦੋਂ ਪੰਜਵਾਂ ਮੁਕੱਦਮਾ ਹਾਸੋਹੀਣਾ ਉਦਣ ਦਰਜ ਕੀਤਾ ਜਦੋਂ ਮੈਂ ਜੇਲ੍ਹ ਵਿੱਚ ਸੀਗਾ, FIR number 3, 4/1/2024, ਜਦੋਂ ਮੈਨੂੰ ਹਾਈ ਕੋਰਟ ਬੇਲ ਦੇ ਰਿਹਾ ਸੀ NDPS ਦੇ ਕੇਸ ਵਿੱਚ, ਸੁਭਾਨਪੁਰ ਦਾ ਥਾਣਾ ਤੜਕੇ ਖੁਲ੍ਹਾ ਕੇ 2 ਵਜੇ ਕਿ ਖਹਿਰੇ ਨੂੰ ਕਿਸੇ ਤਰੀਕੇ ਨਾਲ ਜੇਲ੍ਹ ਵਿੱਚ ਰੱਖਿਆ ਜਾ ਸਕੇ, ਇਹ ਮੇਰੇ ਖਿਲਾਫ ਪੰਜਵਾਂ ਮੁਕੱਦਮਾ ਦਰਜ ਕੀਤਾ ਮੇਰੇ ਵੀਰੋ। ਇਹ ਤਾਂ ਹੋ ਗਏ ਪੰਜ ਮੁਕੱਦਮਿਆਂ ਦੀ ਲਿਸਟ। ਇੱਥੋਂ ਕਿਸੇ ਸਧਾਰਨ ਬੰਦੇ ਨੂੰ ਸਮਝ ਆ ਜਾਂਦਾ ਕਿ ਇਹ ਜਿਹੜਾ ਹੈ, ਇਹ ਟੋਟਲ ਵੈਂਡੇਟਾ ਹੋ ਰਿਹਾ ਵਾ, ਇਹ ਕੋਈ ਛੋਟੀ ਮੋਟੀ ਕਾਰਵਾਈ ਨਹੀਂ ਗੀ, ਇਹ ਬਦਲਾਖੋਰੀ ਦੀ ਕਾਰਵਾਈ ਆ। ਔਰ ਹੁਣ ਇੱਕ ਪਿਛਲੇ 1.5 ਸਾਲ ਤੋਂ ਓਪਨ ਐਂਡਡ ਵਿਜੀਲੈਂਸ ਬਿਊਰੋ ਦੀ ਇਨਕੁਆਇਰੀ ਚੱਲ ਰਹੀ ਮੇਰੇ ਖਿਲਾਫ ਡਿਸਪ੍ਰੋਪੋਰਸ਼ਨੇਟ ਐਸੈਟਸ ਨੂੰ ਲੈ ਕੇ। ਪਹਿਲੀ ਗੱਲ ਤਾਂ ਸਰੋਤਾਂ ਨਾਲੋਂ ਵੱਧ ਜਾਇਦਾਦ ਬਣਾਉਣ ਦਾ ਮੁਕੱਦਮਾ ਮੇਰੇ ਤੇ ਬਣਦਾ ਨਹੀਂਗਾ। ਮੈਂ MLA ਰਿਹਾ ਵਾਂ, ਮੈਂ ਕਦੀ ਮਿਨਿਸਟਰ, ਮੈਂ ਕੋਈ ਆਫਿਸ ਆਫ ਪ੍ਰੋਫਿਟ ਜਾਂ ਪਾਵਰਫੁਲ ਮਿਨਿਸਟਰ ਕਿਸੇ ਅਹੁਦੇ ਤੇ ਬੈਠਾ ਨਹੀਂਗਾ। ਔਰ ਇਹ DA ਦੀ ਇਨਕੁਆਇਰੀ ਬਣਦੀ ਆ ਜਿਹੜੇ ਤਾਕਤਵਰ ਪੋਲੀਟੀਕਲ ਲੋਕ ਨੇ, ਜਿਨ੍ਹਾਂ ਦੀਆਂ ਖੰਡ ਦੀਆਂ ਮਿੱਲਾਂ ਨੇ, ਜਿਨ੍ਹਾਂ ਦੀਆਂ ਸ਼ਰਾਬ ਦੀਆਂ ਡਿਸਟਿਲਰੀਆਂ ਨੇ, ਜਿਨ੍ਹਾਂ ਦੇ ਹੋਟਲ ਨੇ, ਜਿਨ੍ਹਾਂ ਦਾ ਰੀਅਲ ਐਸਟੇਟ ਦਾ ਹਜ਼ਾਰਾਂ ਕਰੋੜਾਂ ਰੁਪਏ ਦਾ ਧੰਦਾ ਵਾ। ਇਹ ਉਹਨਾਂ ਲੋਕਾਂ ਦੇ ਵਾਸਤੇ ਜਿਹੜੇ ਮੰਤਰੀ ਰਹੇ ਨੇ, ਜਿਹੜੇ ਚੀਫ ਮਿਨਿਸਟਰ ਰਹੇ ਨੇ, ਜਿਹੜੇ ਕੋਈ ਬਹੁਤ ਪਾਵਰਫੁਲ ਪੋਜੀਸ਼ਨਸ ਤੇ ਬੈਠੇ ਨੇ, ਇਹ ਇਨਕੁਆਇਰੀ ਉਹਨਾਂ ਲਈ ਬਣੀ। ਲੇਕਿਨ ਪਿਛਲੇ 1.5 ਸਾਲ ਤੋਂ ਓਪਨ ਐਂਡਡ ਇਨਕੁਆਇਰੀ ਮੇਰੇ ਖਿਲਾਫ ਰੱਖੀ। ਆਹ ਇਨਕੁਆਇਰੀ ਦਾ ਨੰਬਰ ਤੁਸੀਂ ਦੇਖ ਸਕਦੇ ਹੋ, ਮੈਂ ਪੜ੍ਹ ਦਿੰਦਾ ਇਨਕੁਆਇਰੀ ਦਾ, ਆਪ ਪੜ੍ਹ ਲਓ। ਇਹ ਇਨਕੁਆਇਰੀ ਵਿਜੀਲੈਂਸ ਬਿਊਰੋ ਦੀ ਇਨਕੁਆਇਰੀ ਦਾ ਨੰਬਰ ਹੈਗਾ 5460/VB/AS7, ਡੇਟਡ 12/2/2024। ਮਤਲਬ 1.5 ਸਾਲ ਤੋਂ ਮੇਰੇ ਖਿਲਾਫ ਇਨਕੁਆਇਰੀ ਕਰੀ ਜਾਂਦੇ ਨੇ, ਲੱਭਾ ਕੁਛ ਨਹੀਂ, ਕਿਉਂਕਿ ਮੈਂ ਉਸ ਅਕਾਲ ਪੁਰਖ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਹਿਣਾ, ਸਾਡੇ ਪਰਿਵਾਰ ਨੇ ਕੋਈ ਗਲਤ ਕੰਮ ਨਹੀਂ ਬਣਾਈ। ਜੋ ਵੀ ਸਾਡੇ ਕੋਲ ਜ਼ਮੀਨ ਜਾਇਦਾਦ, ਜੋ ਪ੍ਰਾਪਰਟੀ ਹੈ, ਉਹ ਸਾਡੇ ਜਿਹੜੇ ਇਲੈਕਸ਼ਨ ਐਫੀਡੇਵਿਟ ਫਾਈਲ ਹੁੰਦੇ ਨੇ, ਮੈਂ ਹੁਣ ਛੇ ਇਲੈਕਸ਼ਨਾਂ ਲੜ ਲਈਆਂ, ਸਾਰਿਆਂ ਐਫੀਡੇਵਿਟਾਂ ਦੇ ਵਿੱਚ ਮੇਰੀ ਪ੍ਰਾਪਰਟੀ ਦਾ ਵੇਰਵਾ ਵਾ। ਔਰ DA ਦੀ ਜਾਂਚ ਹੁਣ ਸੁਣ ਲਓ, ਮੇਰੀ ਤੀਜੀ ਵਾਰੀ ਕਰਨ ਲੱਗੇ, ਮੇਰੇ ਅਕਾਊਂਟਸ ਨੂੰ ਫਰੋਲ ਰਹੀ ਪੰਜਾਬ ਦੀ ਪੁਲਿਸ ਤੇ ਪੰਜਾਬ ਸਰਕਾਰ, ਭਗਵੰਤ ਮਾਨ ਤੇ ਕੇਜਰੀਵਾਲ ਦੇ ਕਹਿਣ ਤੇ। ਪਹਿਲੀ ਵਾਰ ਮੇਰੇ ਅਕਾਊਂਟਸ ਦੀ ਜਾਂਚ ਹੋਈ, ED ਨੇ ਕੀਤੀ 2021 ਚ। ਉਹ 7 ਸਾਲ ਦਾ ਪੀਰੀਅਡ ਲਿਆ ਉਹਨਾਂ ਨੇ, 2014 ਤੋਂ ਲੈ ਕੇ 2021 ਤੱਕ। 7 ਸਾਲ ਦੇ ਮੇਰੇ ਅਕਾਊਂਟ ਫਰੋਲ ਕੇ ਕੋਈ 3, 3.5 ਕਰੋੜ ਰੁਪਏ ਦਾ ਐਵੇਂ ਹੀ ਆਪਣੇ ਕੋਲੋਂ ਮਨਘੜਤ ਇਲਜ਼ਾਮ ਲਾਤੇ ਕਿ ਇਹ ਸਾਰਾ ਜਿਹੜਾ ਸੀਗਾ ਇਹ ਇਹਨਾਂ ਦਾ ਮਨੀ ਲਾਂਡਰਿੰਗ ਸੀ ਜਾਂ ਡਰੱਗ ਮਨੀ ਸੀਗਾ। ਦੂਜੀ ਜਾਂਚ ਮੇਰੀ ਕੀਤੀ NDPS, ਜਦੋਂ ਮੈਨੂੰ ਗ੍ਰਿਫਤਾਰ ਕੀਤਾ, ਜਿਹੜਾ ਕੇਸ ਮੈਂ ਤੁਹਾਨੂੰ ਦੱਸਿਆ ਭਗਵੰਤ ਮਾਨ ਦੀ ਸਰਕਾਰ ਨੇ, 15 ਸਾਲ ਦਾ ਪੀਰੀਅਡ, 2008 ਤੋਂ ਲੈ ਕੇ 2023 ਤੱਕ, ਜਿੱਦਣ ਮੈਨੂੰ ਅਰੈਸਟ ਕੀਤਾ, 15 ਸਾਲਾਂ 'ਚ ਜੋ ਕੁਝ ਮੇਰਾ ਆਮਦਨ ਸੀ, ਜੋ ਮੈਂ ਖਰਚ ਕੀਤਾ, ਉਹ ਸਾਰਾ ਜਦੋਂ ਮਾਮਲਾ ਚੱਕਿਆ ਤੇ ਉਹਦੇ ਚੋਂ ਇਹਨਾਂ ਨੂੰ ਸ਼ਾਇਦ 3-4 ਕਰੋੜ ਰੁਪਏ ਦਾ ਚਲਾਨ ਪੇਸ਼ ਕਰਤਾ ਫਾਜ਼ਿਲਕਾ ਦੀ ਅਦਾਲਤ ਵਿੱਚ। ਜਿਹੜਾ ਚਲਾਨ, ਜਿਹੜਾ ਕੇਸ ਭਗਵੰਤ ਮਾਨ ਨੇ ਮੇਰੇ ਤੇ ਕੀਤਾ ਇਹ ਦਰਜ ਝੂਠਾ NDPS ਦਾ, ਉਹ Honourable Supreme Court of India ਨੇ ਸਟੇ ਕੀਤਾ ਹੋਇਆ। ਜਿਹੜੇ ਲੋਕ ਮੈਨੂੰ ਕਹਿੰਦੇ ਨਾ ਕਿ ਜੀ ਡਰੱਗਸ ਦਾ ਕੰਮ ਕਰਦੇ ਸੀ, ਅੱਜ ਮੈਂ ਕਿਸੇ ਤਰ੍ਹਾਂ ਦਾ ਡਰੱਗਸ ਦਾ ਅਕਿਊਜ਼ਡ ਨਹੀਂ ਗਾ ਔਰ ਉਹ ਸੁਪਰੀਮ ਕੋਰਟ ਨੇ ਹਾਲੇ ਤੱਕ ਉਹ ਜਿਹੜੀ ਫਾਈਨਲ ਆਰਗੂਮੈਂਟ ਉਹਦੇ ਵਿੱਚ ਹੋਣੀ ਆ।
ਤਾਂ ਮਤਲਬ ਕਿ ਨਾ ਮੈਂ ਕੋਈ ਅਹੁਦਾ ਰਿਹਾ, ਨਾ ਮੈਂ ਕੋਈ ਗਲਤ ਕੰਮ ਕੀਤਾ, ਪਰ ਜਾਂਚ ਵਿਜੀਲੈਂਸ ਬਿਊਰੋ ਦੀ ਮੇਰੇ ਖਿਲਾਫ ਹੋ ਰਹੀ ਹੈ। ਔਰ ਪਿੱਛੇ ਅਸੀਂ ਜਦੋਂ ਇਹੀ ਪਟੀਸ਼ਨ ਅਸੀਂ ਲੈ ਕੇ ਹਾਈ ਕੋਰਟ ਗਏ ਸੀਗੇ 2 ਕੁ ਮਹੀਨੇ ਪਹਿਲਾਂ, ਜਿਹੜਾ ਵਿਕਾਊ ਮੀਡੀਆ ਨੇ ਕਿਹਾ ਖਹਿਰੇ ਨੂੰ ਝਟਕਾ, ਸਰਕਾਰੀ ਵਕੀਲ ਨੇ ਆਣ ਕੇ ਜੱਜ ਸਾਹਿਬ ਨੂੰ ਆਣ ਕੇ ਕਿਹਾ ਕਿ ਅਸੀਂ vigilance inquiry number so and so ਕਰ ਰਹੇ ਹਾਂ, ਲੇਕਿਨ ਅਸੀਂ ਕੋਈ ਕਿਸੇ ਤਰ੍ਹਾਂ ਦਾ ਨਾ ਇਹਨਾਂ ਨੂੰ ਨੋਟਿਸ ਕੱਢਿਆ, ਨਾ ਇਹਨਾਂ ਦੇ ਖਿਲਾਫ ਕੋਈ FIR ਦਰਜ ਕੀਤੀ, ਨਾ ਕੋਈ ਅਸੀਂ ਕੋਈ ਐਕਸ਼ਨ ਲੈਣ ਦਾ ਸਾਡਾ ਇਰਾਦਾ। ਇਹ 2 ਮਹੀਨੇ ਪਹਿਲਾਂ ਕਹਿ ਕੇ ਚਲੇ ਗਏ ਤੇ ਤੁਰੰਤ ਬਾਅਦ ਹੀ ਇਹਨਾਂ ਨੇ ਮਤਲਬ ਹਾਈ ਕੋਰਟ ਨੂੰ ਵੀ ਮਿਸਲੀਡ ਕੀਤਾ, ਝੂਠ ਬੋਲਿਆ ਔਰ ਤੁਰੰਤ ਬਾਅਦ ਸਾਰੇ ਪੰਜਾਬ ਦੀਆਂ ਤਹਿਸੀਲਾਂ 'ਚ ਇਦਾਂ ਦੇ ਨੋਟਿਸ ਕੱਢੇ ਵਿਜੀਲੈਂਸ ਬਿਊਰੋ ਨੇ ਸਾਰੇ। ਆਹ ਤੁਸੀਂ ਦੇਖ ਸਕਦੇ ਹੋ, ਆਹ ਤਹਿਸੀਲਦਾਰ ਫਤਿਹਗੜ੍ਹ ਸਾਹਿਬ ਨੂੰ ਨੋਟਿਸ ਆ। ਆਹ ਤੁਸੀਂ ਤਰੀਕ ਦੇਖ ਸਕਦੇ ਹੋ, 1/9/2025 ਨੂੰ, ਕਾਰ ਸਰਕਾਰ ਪੰਜਾਬ। ਔਰ ਇਹਦੇ 'ਚ ਸਾਰੇ ਜਿਹੜੇ ਨਾਮ ਲਿਖੇ ਨੇ ਉਹ ਮੇਰੇ ਸਾਰੇ ਫੈਮਿਲੀ ਦੇ, ਮਤਲਬ ਇੱਥੋਂ ਤੱਕ ਕਿ ਮੇਰੇ ਬੱਚਿਆਂ ਨੂੰ ਵੀ ਸਪੇਅਰ ਨਹੀਂ ਕੀਤਾ। ਇਹ ਭਗਵੰਤ ਮਾਨ ਇਸ ਸਾਰੀ ਕਾਰਵਾਈ ਤੋਂ ਬਾਅਦ ਕੀ ਕਹਿੰਦਾ ਜੀ, ਅਸੀਂ ਤਾਂ ਕੋਈ ਬਦਲਾਖੋਰੀ ਨਹੀਂ ਕਰ ਰਹੇ, ਤਾਂ ਪੁਲਿਸ ਇਨਵੈਸਟੀਗੇਟ ਕਰ ਰਹੀ ਹੈ। ਅੱਛਾ, ਜਦੋਂ ਕੇਜਰੀਵਾਲ ਤੇ ਸਿਸੋਡੀਆ ਤੇ ਸਤਿੰਦਰ ਜੈਨ ਦੇ ਖਿਲਾਫ 2-2 ਹਜ਼ਾਰ ਕਰੋੜ ਦੇ ਘੁਟਾਲੇ ਆਉਂਦੇ ਨੇ, ਉਹਨਾਂ ਨੂੰ ਫੜ ਕੇ ਜੇਲ੍ਹਾਂ 'ਚ ਦਿੱਤਾ ਜਾਂਦਾ CBI ਤੇ ED ਵੱਲੋਂ, ਉਹਨਾਂ ਦੀਆਂ ਜ਼ਮਾਨਤਾਂ ਜਾ ਕੇ ਸੁਪਰੀਮ ਕੋਰਟ ਆਫ ਇੰਡੀਆ ਤੋਂ ਹੁੰਦੀਆਂ। ਉੱਥੇ ਕੋਠਿਆਂ ਤੇ ਖੜ੍ਹ ਕੇ ਚੀਕਾਂ ਮਾਰਦੇ ਨੇ ਕਿ ਸਾਡੇ ਨਾਲ ਬਹੁਤ ਬਦਲਾਖੋਰੀ ਹੋ ਰਹੀ ਹੈ, BJP ਏਜੰਸੀਆਂ ਦਾ ਦੁਰਉਪਯੋਗ ਕਰ ਰਹੀ ਆ। ਪਰ ਖਹਿਰੇ ਵਰਗੇ ਆਦਮੀ ਦੇ ਖਿਲਾਫ, ਜਿਹਦੇ ਖਿਲਾਫ ਪਿਛਲੇ ਤੁਸੀਂ ਇੰਨੀ ਵਾਰ ਜਾਂਚ ਕਰ ਲਈ, ਪੰਜ ਮੁਕੱਦਮੇ ਦਰਜ ਕਰਤੇ, ਤੁਹਾਡੀ ਹਲੇ ਬਦਲਾਖੋਰੀ ਦੀ ਪਿਆਸ ਬੁਝੀ ਨਹੀਂ, ਤਾਂ ਅਸੀਂ ਕਰਪਟ ਹੋ ਗਏ। ਜਿਹੜੇ 2000 ਕਰੋੜ ਸ਼ਰਾਬ ਘੁਟਾਲੇ 'ਚ ਫਸੇ ਨੇ ਜਾਂ 2000 ਕਰੋੜ ਕਲਾਸਰੂਮ ਘੁਟਾਲੇ 'ਚ ਪਰਚੇ ਦਰਜ ਹੋ ਰਹੇ ਨੇ, ਉਹ ਬਿਲਕੁਲ ਦੁੱਧ ਧੋਤੇ ਨੇ। ਤੇ ਜਿਨ੍ਹਾਂ ਨੇ ਕਦੀ ਕੁਝ ਕੀਤਾ ਹੀ ਨਹੀਂਗਾ, ਜਿਨ੍ਹਾਂ ਨੇ ਕੋਈ ਗਲਤ ਕੰਮ ਜ਼ਿੰਦਗੀ 'ਚ ਨਹੀਂ ਕੀਤਾ, ਨਾ ਕੋਈ ਅਹੁਦਾ ਤੇ ਨਾ ਕੋਈ ਪੋਜੀਸ਼ਨ ਮਾਣੀ ਤੇ ਨਾ ਕੋਈ ਇਲ ਗੋਟਨ ਵੈਲਥ ਬਣਾਈ, ਉਹ ਸਾਰੇ ਯਾਰ ਉਹ ਬੇਈਮਾਨ ਹੋ ਗਏ। ਜਾਂ ਤਾਂ ਫਿਰ ਉੱਥੇ ਮੰਨ ਲਓ ਕਿ ਕੇਜਰੀਵਾਲ, ਸਿਸੋਡੀਆ ਵੀ ਬੇਈਮਾਨ ਹੈ, ਤੇ ਫਿਰ ਅਸੀਂ ਵੀ ਆਵਾਂਗੇ ਤੁਹਾਡੇ ਕੋਲ ਸਾਹਮਣੇ ਕਹਿਣ ਨੂੰ ਕਿ ਹਾਂ, ਜੋ ਤੁਸੀਂ ਇਨਕੁਆਇਰੀ ਕਰ ਰਹੇ ਸਾਡੇ ਖਿਲਾਫ, ਉਹ ਠੀਕ ਚੱਲਣ ਦਿਓ। ਇਹ ਦੋਹਰੇ ਮਾਪਦੰਡ ਜਿਹੜੇ ਨੇ, ਇਹ ਸਰਾਸਰ ਇਹਦੀ ਮੈਂ ਸਖਤ ਸ਼ਬਦਾਂ 'ਚ ਨਿਖੇਧੀ ਕਰਦਾ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।